ਸੋ ਮੈਂ ਜੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗੀ, ਆਪਦੀ ਜਿਹੜੀ ਸਲਾਹ ਹੈ ਨਾ, ਆਪਦੀ ਜੇਬ 'ਚ ਰੱਖੋ। ਮੈਂ ਪਹਿਲਾਂ ਕਲੀਅਰ ਕਰ ਦਿੰਦੀ ਕਿ ਮੈਂ ਇੱਦਾਂ ਦੇ ਸੀਨ ਨਹੀਂ ਕਰਨੇ, ਮੈਂ ਇੱਦਾਂ ਦੇ ਕੱਪੜੇ ਨਹੀਂ ਵੀਅਰ ਕਰਨੇ। ਸੋ ਮੈਂ ਅੱਛਾ, ਫਿਰ ਤੋਂ ਇੰਡਸਟਰੀ 'ਚ ਤੁਹਾਡਾ ਕੀ ਫਾਇਦਾ ਕੀ ਹੈ, ਤੁਸੀਂ ਛੱਡ ਹੀ ਦਿਓ ਇੰਡਸਟਰੀ।
ਹੂੰ।
ਮੈਨੂੰ ਕਈ ਲੋਕਾਂ ਨੇ ਇਹ ਵੀ ਕਿਹਾ ਹੋਇਆ, ਮਤਲਬ ਇਹੋ ਜਿਹਾ ਕੰਟੈਂਟ ਹੀ ਰਹਿ ਗਿਆ ਇੰਡਸਟਰੀ 'ਚ, ਕੋਈ ਵਧੀਆ ਕੰਟੈਂਟ ਨਹੀਂ ਹੈਗਾ।
ਹੂੰ।
I think ਕੁੜੀਆਂ ਨੂੰ ਵੀ ਥੋੜ੍ਹਾ ਮੈਂਟਲੀ ਪ੍ਰਿਪੇਅਰ ਹੋ ਕੇ ਰਹਿਣਾ ਚਾਹੀਦਾ।
ਮੈਂਟਲੀ ਪ੍ਰਿਪੇਅਰ ਰਹਿਣਾ ਚਾਹੀਦਾ।
ਚੰਗੀਆਂ ਆਰਟਿਸਟ ਕੁੜੀਆਂ ਵਿਚਾਰੀਆਂ ਨੂੰ ਅੱਜ ਕੱਲ੍ਹ ਰੀਲਾਂ ਪਾਉਣੀਆਂ ਪੈਣੀਆਂ ਫੋਲੋਅਰਸ ਵਧਾਉਣ ਲਈ।
ਫੁੱਲ।
ਜਿਹੜੇ ਐਜ਼ ਆ ਐਕਟਰ ਆ ਨਾ, ਅਸੀਂ ਸੱਚੀ ਕਦੀ ਨਹੀਂ ਚਾਹੁੰਦੇ ਵੀ ਅਸੀਂ ਮਤਲਬ ਇਨਫਲੂਐਂਸਰ ਦੇ ਨਾਮ ਨਾਲ ਜਾਣੇ ਚਾਹੀਦੇ।
ਬਹੁਤ ਸਾਰੀਆਂ ਫਿਲਮਸ ਤਾਂ ਹੀ ਪਿੱਟਦੀਆਂ ਨੇ ਕਿਉਂਕਿ ਉਹ ਵੱਡੇ ਫੇਸਸ ਲੈ ਲੈਂਦੇ ਨੇ, ਉਹਨਾਂ ਦੀ ਡਬਿੰਗ ਵੀ ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ,
ਹੂੰ।
ਹਾਂ,
ਉਹਨਾਂ ਤੋਂ ਪੰਜਾਬੀ ਵੀ ਨਹੀਂ ਬੋਲੀ ਜਾਂਦੀ, ਠੀਕ ਹੈ। ਬਟ ਇਹ ਹੈ ਕਿ ਉਹ ਫੇਸ ਵੱਡਾ ਹੈ ਤਾਂ ਕਰਕੇ ਉਹਦੀ ਫੇਸ ਵੈਲਿਊ ਹੈ, ਜ਼ਿਆਦਾ ਫੋਲੋਅਰਸ ਨੇ, ਤਾਂ ਉਹਨਾਂ ਨੂੰ ਫਿਲਮ 'ਚ ਲਿਆ ਜਾਂਦਾ।
ਹੂੰ।
ਐਂਡ ਬਹੁਤ ਸਾਰੀਆਂ ਕਈ ਫਿਲਮਾਂ ਤਾਂ ਆਈਆਂ ਅਤੇ ਗਈਆਂ ਦਾ ਪਤਾ ਹੀ ਨਹੀਂ ਚੱਲਦਾ।
ਦੇਖੋ ਦੋ ਚੀਜ਼ ਆ, ਅਸੀਂ ਹੈਗੇ ਆ ਬਾਗੀ ਤਬੀਅਤ, ਗੁੱਸੇ ਵਾਲੇ ਬੰਦੇ।
ਹੂੰ।
ਜੇ ਤੇ ਸਾਨੂੰ ਚੀਜ਼ ਪਸੰਦ ਆ ਗਈ ਤਾਂ ਅਸੀਂ ਉਹਨੂੰ ਚੰਦਰਮਾ ਤੱਕ ਲੈ ਜਾਂਗੇ, ਤੇ ਜੇ ਚੀਜ਼ ਚੰਦਰਮਾ ਲੈਵਲ ਦੀ ਬਣੀ ਹੋਈ ਤੇ ਜੇ ਸਾਨੂੰ ਨਹੀਂ ਪਸੰਦ ਆਈ ਤਾਂ ਅਸੀਂ ਉਹਨੂੰ ਪੈਰਾਂ 'ਚ ਰੋਲ ਕੇ ਰੱਖ ਦਿੰਦੇ ਹਾਂ। ਇੱਕ ਪੁਰਾਣਾ ਸਿਨੇਮਾ ਬਣਾਉਣਾ ਵਾ ਨਾ, ਉਹ ਥੋੜ੍ਹਾ ਬਜਟ ਬਹੁਤ ਹਾਈ ਹੋ ਜਾਂਦਾ, ਅਤੇ ਸਾਡੀ ਅਜੇ punjabi industry ਇੰਨੀ ਘੈਂਟ ਹੋਣ ਦੇ ਬਾਵਜੂਦ ਅਜੇ ਕਿਤੇ ਕਿਤੇ ਉਹ ਫਿਰ ਵੀ ਲੋਸ 'ਚ ਚੱਲ ਜਾਂਦੀ।
ਹੂੰ।
ਬਹੁਤ ਬਹੁਤ ਵੱਡੀਆਂ ਫਿਲਮਾਂ ਜਿਹੜੀਆਂ ਹੁੰਦਾ ਕਿ ਯਾਰ ਕਿਆ ਕਮਾਲ ਦੀ ਫਿਲਮ ਹੈ, ਉਹ ਲੋਸ 'ਚ ਜਾ ਜਾਂਦੀ, ਫਿਰ ਪ੍ਰੋਡਿਊਸਰ ਰਿਸਕ ਨਹੀਂ ਲੈ ਪਾ ਰਹੇ,
ਤੁਸੀਂ ਤਾਂ ਅੱਜ ਟਵਿਨਿੰਗ ਕਰਕੇ ਆਏ ਹੋ ਦੋ ਪਲਾਨ।
ਕਾਪੀ ਕਰਦੇ ਬਹੁਤ ਜ਼ਿਆਦਾ, ਅਤੇ ਉਹ ਫਿਰ ਸਾਡੀ ਵਾਈਬ ਮਿਲ ਜਾਂਦੀ ਹੈ, ਹੈ ਨਾ, ਵਾਈਬ ਮਿਲਦੀ
ਕਾਪੀ ਇਹ ਕਰਦੇ ਨੇ, ਵਾਈਬ ਮਿਲ ਗਈ, ਹਾਂ, ਟੈਲੀਪੈਥੀ ਰਾਹੀਂ ਨਾ ਅਸੀਂ। ਯੈਸ। ਐਂਡ ਸਾਰੇ ਆਰਟਿਸਟਾਂ ਨੇ ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣਾ। ਐਂਡ ਹਾਂ, ਨਹੀਂ ਸੀਰੀਅਸਲੀ
ਸਾਡੀ ਤਾਰੀਫ ਹੋਈ। ਅੱਛਾ, ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ।
ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ ਰੋਜ਼ਾਨਾ ਸਪੋਕਸਮੈਨ ਤੇ ਤੁਹਾਡਾ ਸਵਾਗਤ ਕਰਦੀ ਹਾਂ। chaupal ਤੇ ਇੱਕ ਬਹੁਤ ਹੀ ਪਿਆਰਾ ਕਨਸੈਪਟ ਲੈ ਕੇ ਇੱਕ ਵੈਬ ਸੀਰੀਜ਼ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਰਿਲੀਜ਼ ਹੋ ਚੁੱਕੀ ਹੈ। ਉਸ ਦੀ ਸਟਾਰ ਕਾਸਟ ਸਾਡੇ ਨਾਲ ਨੇ, ਅਰਸ਼ ਸਾਡੇ ਨਾਲ ਨੇ, ਜਗਮੀਤ ਸਾਡੇ ਨਾਲ ਨੇ। ਆਓ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਕਿਰਦਾਰ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤਾਂ ਅੱਜ ਟਵਿਨਿੰਗ ਕਰਕੇ ਆਏ ਹੋ ਦੋਨੋਂ।
ਜੀ,
ਇਹ ਕਾਪੀ ਕਰਦੇ ਬਹੁਤ ਜ਼ਿਆਦਾ।
ਪਲਾਨ
ਕਾਪੀ ਇਹ ਕਰਦੇ ਨੇ।
ਪਲੈਨਿੰਗ ਸੀ ਜਾਂ ਫਿਰ ਆਪੇ ਹੋ ਗਿਆ?
ਨਹੀਂ, ਇਹ ਰੱਬੀ ਸਬੱਬੀ
ਨਹੀਂ, ਅਸੀਂ ਅਸੀਂ ਬਹੁਤ ਪਿਆਰੇ ਦੋਸਤ ਹਾਂ ਦੋਨੋਂ, ਅਤੇ ਉਹ ਫਿਰ ਸਾਡੀ ਵਾਈਬ ਮਿਲ ਜਾਂਦੀ ਹੈ, ਹੈ ਨਾ, ਵਾਈਬ ਮਿਲਦੀ ਹੈ
ਵਾਈਬ ਮਿਲ ਗਈ, ਹਾਂ, ਟੈਲੀਪੈਥੀ ਰਾਹੀਂ ਨਾ ਅਸੀਂ। ਯੈਸ।
ਜੇ ਅਸੀਂ ਤੁਹਾਡੇ ਕਿਰਦਾਰ ਦੀ ਗੱਲ ਕਰੀਏ, ਕਿੱਦਾਂ ਦਾ ਕਿਰਦਾਰ ਦੇਖਣ ਨੂੰ ਮਿਲੂਗਾ?
ਜੀ। ਮੇਰਾ ਇਹਦੇ ਵਿੱਚ ਨਾ ਇੰਸਪੈਕਟਰ ਦਾ ਕਿਰਦਾਰ ਆ, ਪੁਲਿਸ ਵਾਲੇ ਦਾ। ਇੱਕ ਪੋਜ਼ੀਟਿਵ ਆ, ਪ੍ਰੋਪਰ ਪੋਜ਼ੀਟਿਵ ਆ, ਜਿਹੜਾ ਆਪਣੇ ਅਸੂਲਾਂ 'ਤੇ ਚੱਲਦਾ, ਅਤੇ ਉਹ ਕੁਛ ਵੀ ਉੱਦਾਂ ਦਾ ਬਰਦਾਸ਼ਤ ਨਹੀਂ, ਮਤਲਬ ਥੋੜ੍ਹੀ ਆਡੀਅੰਸ ਕਨਫਿਊਜ਼ ਰਹੂਗੀ, ਉਹਨਾਂ ਨੂੰ ਕਦੀ ਲੱਗੂਗਾ ਕਿ ਹਾਂ ਹੋ ਸਕਦਾ ਵੀ ਇਹ ਗਲਤ ਰਸਤੇ 'ਤੇ ਵੀ ਆ, ਬਟ ਐਕਚੁਅਲ 'ਚ ਪੋਜ਼ੀਟਿਵ ਆ।
ਗਲਤ।
ਉਹ ਕਿਵੇਂ on off on off on off ਹੁੰਦਾ ਰਹਿੰਦਾ, ਇਹ ਥੋੜ੍ਹਾ ਜਿਹਾ ਫਿਰ ਸੀਰੀਜ਼ ਤੋਂ ਪਤਾ ਲੱਗੂਗਾ।
ਜੇ ਅਸੀਂ ਤੁਹਾਡੇ ਕਿਰਦਾਰ ਦੀ ਗੱਲ ਕਰੀਏ ਮੈਮ, ਕਿਵੇਂ ਦਾ ਕਿਰਦਾਰ ਹੈ ਇਸ ਵਾਰ?
ਮੇਰਾ ਕਰੈਕਟਰ ਕਾਫੀ ਸ਼ੇਡੀ ਹੈ। ਮੈਂ ਪਹਿਲਾਂ ਵੀ ਇਹ ਜ਼ਿਕਰ ਕੀਤਾ ਕਿ ਜੇ ਪਿਆਰ ਕਰਦੀ ਹੈ ਤਾਂ ਉਹ ਵੀ ਸ਼ਿੱਦਤ ਨਾਲ, ਜੇ ਨਫ਼ਰਤ ਕਰਦੀ ਹੈ ਤਾਂ ਉਹ ਵੀ ਸ਼ਿੱਦਤ ਨਾਲ। ਅਤੇ ਉਹ ਕਿਵੇਂ ਲਾਈਕ ਇਹ ਦੋਨੋਂ ਫੇਸ ਕਿਵੇਂ ਸੱਚ ਹੁੰਦੇ ਆ, ਇਹ ਤੁਹਾਨੂੰ ਸੀਰੀਜ਼ ਦੇ ਵਿੱਚ ਹੀ ਜਾ ਕੇ ਪਤਾ ਲੱਗਣਾ।
ਮੈਨੂੰ ਪਹਿਲੇ ਤਾਂ ਇਹ ਕੁਐਸਚਨ ਪੁੱਛਣਾ ਹੈ ਤੁਹਾਡੇ ਤੋਂ ਵੀ ਤੁਸੀਂ ਨਿਊਜ਼ ਐਂਕਰ ਤੋਂ ਇਹ ਫਿਲਮਾਂ 'ਚ, ਵੈਬ ਸੀਰੀਜ਼ 'ਚ ਕਿਵੇਂ?
ਮੇਰਾ ਬੇਸਿਕਲੀ ਮੇਰੀ ਜਰਨੀ ਪਹਿਲਾਂ ਥੀਏਟਰ ਤੋਂ ਸ਼ੁਰੂ ਹੋਈ ਸੀ, ਨਾਲ ਨਾਲ ਮੈਂ ਜਰਨਲਿਜ਼ਮ ਕੀਤੀ ਹੈ ਅਤੇ ਜਰਨਲਿਜ਼ਮ ਕਰਦੇ ਕਰਦੇ ਮੇਰਾ ਸਫ਼ਰ ਥੀਏਟਰ ਵੱਲ ਵੱਧ ਗਿਆ ਅਤੇ ਮੈਂ ਪਹਿਲਾਂ ਐਜ਼ ਐਨ ਆਰਟਿਸਟ ਮੈਂ ਆਈ ਹਾਂ, ਉਸ ਤੋਂ ਬਾਅਦ ਫਿਰ ਮੈਂ ਐਜ਼ ਅ ਨਿਊਜ਼ ਐਂਕਰ ਹੈ ਨਾ, ਬਾਅਦ 'ਚੋਂ ਸੈਲੀਬ੍ਰਿਟੀ ਐਂਕਰ ਮੈਂ ਇਹ ਕੰਮ ਸ਼ੁਰੂ ਕੀਤਾ, ਬਟ ਨਾਲ ਨਾਲ ਮਤਲਬ ਇਹ ਦੋਨੋਂ ਚੀਜ਼ਾਂ ਪੈਰਲਲ ਚੱਲਦੀਆਂ ਰਹੀਆਂ ਮੇਰੇ ਲਈ।
ਸਰ, ਜੇ ਅਸੀਂ ਗੱਲ ਕਰੀਏ, ਤੁਹਾਡਾ ਕਿਰਦਾਰ ਇੱਕ ਇੰਸਪੈਕਟਰ ਵਰਗਾ ਹੈ ਨਾ, ਤੁਹਾਡੀ ਪਰਸਨੈਲਿਟੀ ਵੀ ਲੱਗਦੀ ਹੈ ਨਾ ਉਹ ਇਹਦੀ ਲੱਗਦਾ ਤੁਹਾਨੂੰ ਫੇਵਰੇਟ ਜੋਨਰ ਹੈ ਜਾਂ ਫਿਰ ਚੇਂਜ ਕਰਨਾ ਚਾਹੋਗੇ?
ਜੀ। ਨਹੀਂ, ਦੇਖੋ, ਮੈਨੂੰ ਨਾ ਐਕਸਪੈਰੀਮੈਂਟ ਕਰਨੇ ਚੰਗੇ ਲੱਗਦੇ ਆ। ਹੁਣ ਮੈਂ ਕਾਫੀ ਕਿਰਦਾਰ ਗ੍ਰੇ ਸ਼ੇਡ ਕੀਤੇ ਹੋਏ ਨੇ, ਉਹ ਮੇਰੀ ਪਰਸਨਲ ਲਾਈਫ ਤੋਂ ਕਾਫੀ ਹਟ ਕੇ ਹੁੰਦੇ ਨੇ।
ਹੂੰ ਹਟ ਕੇ
ਉਹ ਫਿਰ ਤੁਹਾਨੂੰ ਮਜ਼ਾ ਲੱਗਦਾ ਕਿ ਜਿੱਦਾਂ ਦੇ ਤੁਸੀਂ ਨਹੀਂ ਹੁੰਦੇ ਨਾ, ਉੱਦਾਂ ਦੇ ਕਿਰਦਾਰ ਕਰਨੇ।
ਨਹੀਂ ਹੁੰਦੇ।
ਹੁਣ ਮੈਨੂੰ ਥੋੜ੍ਹਾ ਜਿਹਾ ਮੈਂ ਤੁਸੀਂ ਕਹਿ ਸਕਦੇ ਹੋ ਸਾਊ ਹਾਂ ਮੈਂ ਬਹੁਤ ਜ਼ਿਆਦਾ, ਹੈ ਨਾ, ਅਤੇ ਉਹ ਫਿਰ ਗੁੱਸੇ ਵਾਲੀ ਚੀਜ਼ ਕਰਨੀ ਉਹ ਅਤੇ ਉਹ ਗੁੱਸੇ ਵਾਲੀ ਚੀਜ਼ ਕਰਨੀ, ਉਹ ਵਧੀਆ ਲੱਗਦੀਆਂ ਚੀਜ਼ਾਂ, ਕਿਉਂਕਿ ਕਰੈਕਟਰ ਨੂੰ ਖੇਡਣਾ ਉਹ ਫਿਰ ਤੁਹਾਡੇ ਲਈ ਜਿਹੜੇ ਚੈਲੰਜ ਹੁੰਦੀਆਂ ਨਾ ਚੀਜ਼ਾਂ ਕਰਨੀਆਂ, ਉਹ ਤੁਹਾਨੂੰ ਓਨਾ ਹੀ ਨਿਖਾਰ ਦਿੰਦੀਆਂ ਨੇ ਅੱਗੇ ਜਾ ਕੇ, ਹੈ ਨਾ।
ਹੂੰ
ਕਿਉਂਕਿ ਇੱਕ ਈਜ਼ੀ ਚੀਜ਼ ਕਰਨੀ ਉਹ ਤਾਂ ਫਿਰ ਉਹ ਉਹ 'ਤੇ ਕੁਛ ਮਿਹਨਤ ਨਹੀਂ ਲੱਗਦੀ, ਹੈ ਨਾ। ਮਿਹਨਤ ਕਰਕੇ ਕੰਮ ਉਹ ਤੁਹਾਨੂੰ ਜ਼ਿਆਦਾ ਦਿਖਦਾ, ਉਹ ਫਿਰ ਤੁਹਾਨੂੰ ਬੈਨੀਫਿਟ ਵੀ ਉਸ ਚੀਜ਼ ਦਾ ਜ਼ਿਆਦਾ ਹੁੰਦਾ। ਅਤੇ ਇਸ ਕਿਰਦਾਰ ਦੇ ਵਿੱਚ ਥੋੜ੍ਹਾ ਜਿਹਾ ਮੇਰਾ ਡਿਸਿਪਲਨ ਕੰਮ ਆਇਆ, ਮੈਂ ਬਹੁਤ ਡਿਸਿਪਲਨ 'ਚ ਲਾਈਫ ਸਟਾਈਲ ਆ ਮੇਰਾ, ਅਤੇ ਇਹ ਕਰੈਕਟਰ ਦੇ ਵਿੱਚ ਵੀ ਬਹੁਤ ਡਿਸਿਪਲਨ ਆ। ਫਿਰ ਉਹ ਕਿਤੇ ਕਿਤੇ ਕੁਛ ਚੀਜ਼ਾਂ ਮੇਰੇ ਨਾਲ ਮੇਲ ਵੀ ਖਾਂਦੀਆਂ ਸੀਗੀਆਂ, ਉਹ ਵਧੀਆ, ਬੜਾ ਵਧੀਆ ਫਰੀ ਰਿਹਾ ਕੰਮ, ਬਹੁਤ ਬਹੁਤ ਸੋਹਣਾ ਐਕਸਪੀਰੀਅੰਸ ਸੀਗਾ।
ਜਿਵੇਂ ਤੁਸੀਂ ਕਿਹਾ ਵੀ ਤੁਸੀਂ ਗ੍ਰੇ ਸ਼ੇਡ ਵੱਧ ਕਰਦੇ ਹੋ, ਹੈ ਨਾ, ਚੇਂਜ ਮਤਲਬ ਜਿਵੇਂ ਇਸ 'ਚ ਤੁਸੀਂ ਬਹੁਤ ਮਤਲਬ ਕਹਿ ਸਕਦੇ ਹਾਂ ਵੀ ਬੜੇ ਇਨੋਸੈਂਟ ਕਹਿ ਲਓ, ਹੈ ਨਾ, ਜਾਂ ਕਹਿ ਲਓ ਬੜੀ ਸਹੀ ਡਾਇਰੈਕਸ਼ਨ 'ਤੇ ਚੱਲਦੇ ਹੋ, ਹੈ ਨਾ, ਚੱਲ ਰਹੇ ਸੀ, ਤਾਂ ਹੁਣ ਤੁਹਾਨੂੰ ਲੱਗਿਆ ਨਹੀਂ ਵੀ ਹਾਂ ਵੀ ਇਹ ਮੇਰਾ ਨਹੀਂ, ਮੈਂ ਨਹੀਂ ਕਰਦਾ ਪਰ ਇਹ ਮੈਨੂੰ ਕਰਨਾ ਪੈ ਰਿਹਾ, ਥੋੜ੍ਹਾ ਜਿਹਾ ਚੈਲੰਜਸ ਲੱਗਿਆ?
ਜੀ ਜੀ। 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 ਨਹੀਂ, ਕਰਨਾ ਪੈ ਨਹੀਂ ਰਿਹਾ। ਜਦੋਂ ਮੈਨੂੰ ਇਹ ਭਾਅ ਜੀ ਨੇ ਨਾ ਸਟੋਰੀ ਸੁਣਾਈ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਥੋੜ੍ਹਾ ਜਿਹਾ ਕਰੈਕਟਰ ਦੱਸੋ। ਉਹਨਾਂ ਫਿਰ ਇੱਦਾਂ ਕਰੈਕਟਰ ਦੱਸਿਆ ਕਿ ਆਹ ਚੀਜ਼ ਇੱਦਾਂ, ਆਹ ਚੀਜ਼ ਇੱਦਾਂ, ਤਾਂ ਮੈਨੂੰ ਲੱਗਿਆ ਹਾਂ, ਮੈਂ ਕਿਹਾ ਵੀ ਹੁਣ ਇਹਦੇ ਵਿੱਚ ਤੁਹਾਨੂੰ ਕਿੱਥੇ ਕਿੱਥੇ ਲੱਗਦਾ ਕਿ ਇਹ ਕਰੈਕਟਰ ਔਨ ਆਫ ਹੋ ਰਿਹਾ ਵਾ? ਉਹ ਕਹਿੰਦੇ ਦੇਖੋ, ਇਹ ਤਾਂ ਤੁਹਾਡੀ ਖੁਦ ਦੀ ਵੀ ਕਲਾਕਾਰੀ ਆ ਵੀ ਤੁਸੀਂ ਕਰੈਕਟਰ ਨੂੰ ਕਿੱਦਾਂ ਉੱਪਰ ਲੈ ਕੇ ਜਾਂਦੇ ਹੋ, ਨੀਚੇ ਲੈ ਕੇ ਜਾਂਦੇ ਹੋ, ਲੈਫਟ ਰਾਈਟ ਲੈ ਕੇ ਜਾਂਦੇ ਹੋ।
ਹੂੰ ਹੂੰ
ਪਰ ਮੈਨੂੰ ਇੱਦਾਂ ਦਾ ਕੁਛ ਨਹੀਂ ਸੀਗਾ ਕਿ ਮੈਂ ਜ਼ਿਆਦਾ ਗ੍ਰੇ ਕਰ ਰਿਹਾ ਜਾਂ ਇੱਦਾਂ ਦਾ। ਉਹ ਤਾਂ ਮੈਨੂੰ ਮੇਰੇ ਬਹੁਤ ਸਾਰੀਆਂ ਫਿਲਮਾਂ ਮੈਂ ਜਿਹੜੀਆਂ ਜਿੱਦਾਂ chaupal 'ਤੇ ਮੇਰੀ ਹੋਰ ਵੀ ਫਿਲਮਸ ਹੈਗੀਆਂ ਨੇ, ਉਹ ਮੈਂ ਲੀਡ ਆ ਉਹਦੇ ਵਿੱਚ, ਕਈਆਂ 'ਚ ਮੈਂ ਬਹੁਤ ਇਮੋਸ਼ਨਲ ਕਰੈਕਟਰ ਕਰ ਰਿਹਾ ਵਾਂ, ਕਿਤੇ ਬਹੁਤ ਇਨੋਸੈਂਟ ਕਰ ਰਿਹਾ ਵਾਂ, ਕਿਤੇ ਥੋੜ੍ਹਾ ਪਾਗਲ ਹੋ ਗਿਆ ਜਾਂ ਇੱਦਾਂ ਦੀਆਂ ਚੀਜ਼ਾਂ ਕਰ ਰਿਹਾ।
ਹਾਂ,
ਇਹ ਮੇਰੇ ਲਈ ਐਕਸਪੀਰੀਅੰਸ ਨੇ, ਵਧੀਆ ਨੇ ਮੇਰੇ ਲਈ, ਮੈਨੂੰ ਮਜ਼ਾ ਆਉਂਦਾ ਹਰ ਇੱਕ ਚੀਜ਼ ਕਰਕੇ।
ਹਰ ਇੱਕ ਚੀਜ਼।
ਗ੍ਰੇ ਸ਼ੇਡ ਦਾ ਇਹ ਹੋ ਜਾਂਦਾ ਕਿ ਮੇਰੀ ਮੇਰਾ ਬਹੁਤ ਜ਼ਿਆਦਾ ਪੋਜ਼ੀਟਿਵ ਹਾਂ ਲਾਈਫ ਦੇ ਵਿੱਚ, ਮੈਂ ਬਹੁਤ ਖੁਸ਼ ਰਹਿੰਦਾ ਵਾਂ, ਪਰ ਉਹਦੇ ਵਿੱਚ ਸਾਰੀਆਂ ਉਹ ਚੀਜ਼ਾਂ ਅਗਲੇ ਨੂੰ ਉੱਦਾਂ ਦੇ ਐਕਸਪ੍ਰੈਸ਼ਨ ਦੇ ਕੇ ਸਮਝਾਉਣਾ, ਉਹ ਸਾਰੀਆਂ ਚੀਜ਼ਾਂ ਉਹ ਤੁਹਾਡੇ ਲਈ ਅਲੱਗ ਤਾਂ ਜ਼ਰੂਰ ਹੁੰਦੀਆਂ ਵਾ, ਉਹ ਤੁਹਾਡੀ ਪਰਸਨੈਲਿਟੀ ਨਾਲ ਮੈਚ ਨਹੀਂ ਕਰਦੀਆਂ, ਪਰ ਤੁਹਾਨੂੰ ਮਜ਼ਾ ਆਉਂਦਾ। ਮੈਂ ਹਰ ਇੱਕ ਚੀਜ਼ ਬਹੁਤ ਇੰਜੋਏ ਕਰਦਾ, ਬਹੁਤ ਜ਼ਿਆਦਾ।
ਇੰਜੋਏ। ਜੇ ਮੈਮ ਅਸੀਂ ਤੁਹਾਡੀ ਗੱਲ ਕਰੀਏ, ਤੁਸੀਂ ਪਹਿਲੇ ਵੀ ਕਾਫੀ ਕੰਮ ਕੀਤਾ ਹੈ ਨਾ, ਇਸ ਵਾਰ ਕੁਝ ਵੱਖਰਾਪਨ ਹੈ, ਕੁਝ ਚੈਲੰਜਸ ਵੀ ਆਏ ਸੀ? ਜੇ ਤੁਸੀਂ ਅਗਰ ਕੁਝ ਵੱਖਰਾ ਕਰਕੇ ਲੈ ਕੇ ਆਏ ਹੋ, ਹੈ ਨਾ, ਕੁਝ ਚੈਲੰਜਸ ਵੀ ਫੇਸ ਕੀਤੇ ਸੀ?
ਮਤਲਬ ਮੇਰੇ ਲਈ ਨਾ ਇਹ ਕਰੈਕਟਰ ਬਹੁਤ ਬਹੁਤ ਹੀ ਜ਼ਿਆਦਾ ਹਟ ਕੇ ਹੈ। I don't know Jassi sir ਨੇ ਕੀ ਦੇਖਿਆ, thank you so much Jassi sir, ਕਿ ਮੈਂ ਇਹ ਕਰੈਕਟਰ ਪਲੇ ਕਰ ਸਕਦੀ ਹਾਂ। ਕਾਫੀ ਬਹੁਤ ਮਤਲਬ ਟੋਟਲੀ ਆਪੋਜ਼ਿਟ ਹੈ ਜਿੱਦਾਂ ਦੇ ਮੈਂ ਪਹਿਲਾਂ ਕਰੈਕਟਰ ਨਿਭਾਏ ਆ। ਕਾਫੀ ਚੈਲੰਜਿੰਗ ਵੀ ਸੀ ਐਂਡ ਧੀਰਜ ਜੀ ਨੇ ਬਹੁਤ ਸਾਥ ਦਿੱਤਾ ਮੇਰਾ। ਮਤਲਬ ਮੇਰੇ ਮੋਸਟਲੀ ਸੀਨ ਧੀਰਜ ਜੀ ਨਾਲ ਸੀਗੇ ਐਂਡ ਉਹਨਾਂ ਨੇ ਮਤਲਬ ਬਹੁਤ ਸੋਹਣਾ ਗਾਈਡ ਕੀਤਾ ਜਦੋਂ ਕਿਤੇ ਲੱਗਦਾ ਸੀ, ਕਿਉਂਕਿ ਮੇਰਾ ਉਦੋਂ ਇਹ ਸੀ ਕਿ ਮੇਰੀ ਜੋਬ ਵੀ ਨਾਲ ਚੱਲ ਰਹੀ ਸੀ, ਮੈਂ ਸ਼ੂਟ 'ਤੇ ਵੀ ਪਹੁੰਚਣਾ ਹੁੰਦਾ ਸੀ ਐਂਡ ਦੋਨੋਂ ਚੀਜ਼ਾਂ ਨਾਲ ਨਾਲ ਮੈਂ ਹਾਂ ਜਗਲਿੰਗ ਸਿਚੁਏਸ਼ਨ 'ਚ ਸੀਗੀਆਂ।
ਨਾਲ ਮੈਨੇ
ਐਂਡ ਕਈ ਵਾਰ ਇਹ ਹੁੰਦਾ ਕਿ ਕਰੈਕਟਰ ਟਾਈਮ, ਮਤਲਬ ਕਰੈਕਟਰ ਨੂੰ ਥੋੜ੍ਹਾ ਸਮਝਣ ਲਈ ਜਿਹੜਾ ਟਾਈਮ ਚਾਹੀਦਾ ਹੁੰਦਾ, ਤਾਂ ਉਹ ਕਈ ਵਾਰ ਨਹੀਂ ਦੇ ਪਾਉਂਦੇ। ਤਾਂ ਇਹ ਚੀਜ਼ਾਂ ਮਤਲਬ ਐਜ਼ ਐਨ ਆਰਟਿਸਟ ਮੈਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ, ਜਿਨ੍ਹਾਂ ਜਿਨ੍ਹਾਂ ਨਾਲ ਵੀ ਮੇਰੇ ਸੀਨ ਸੀਗੇ। ਬਹੁਤ ਜ਼ਿਆਦਾ ਮਜ਼ਾ ਆਇਆ ਮੈਨੂੰ and yeah, I am blessed.
ਜਿਵੇਂ ਤੁਸੀਂ ਗੱਲ ਕਰੀ ਹੈ ਨਾ ਵੀ ਧੀਰਜ ਸਰ ਨਾਲ ਕੰਮ ਕਰਕੇ ਤੁਹਾਨੂੰ ਮਜ਼ਾ ਆਇਆ, ਮੇਰਾ ਅਗਲਾ ਕੁਐਸਚਨ ਇਹੀ ਸੀ ਵੀ ਅਸੀਂ ਨਾ ਪਹਿਲੇ ਪਰਸਪੈਕਟਿਵ ਬਣਾ ਲੈਂਦੇ ਆ ਕਿਸੇ ਲਈ, ਹੈ ਨਾ, ਪਰ ਅਸੀਂ ਜਦ ਉਹਦੇ ਨਾਲ ਕੰਮ ਕਰਦੇ ਹਾਂ ਤਾਂ ਅਸੀਂ ਸਾਨੂੰ ਪਤਾ ਲੱਗਦਾ ਵੀ ਹਾਂ, ਅਸੀਂ ਜਿਹੜੀ ਪਰਸਪੈਕਟਿਵ ਬਣਾਈ ਸੀ ਉਹ ਇੱਦਾਂ ਦੀ ਨਹੀਂ ਸੀ। ਤੁਹਾਡਾ ਪਰਸਪੈਕਟਿਵ ਚੇਂਜ ਹੋਇਆ ਜਾਂ ਤੁਸੀਂ ਪਹਿਲਾਂ ਹੀ ਸੋਚਿਆ ਸੀ ਨਹੀਂ ਨਹੀਂ ਇਹ ਇੱਦਾਂ ਹੀ ਹੈ ਅਤੇ ਉਹ ਇੱਦਾਂ ਹੀ ਨਿਕਲੇ?
ਮੈਂ ਬੇਸਿਕਲੀ ਮੈਂ ਧੀਰਜ ਜੀ ਨੂੰ ਪਹਿਲਾਂ ਵੀ ਮਿਲੀ ਹੋਈ ਹਾਂ ਐਜ਼ ਐਨ ਐਂਕਰ। ਮੈਂ ਕਈ ਵਾਰ ਕੰਮ ਕੀਤਾ, ਮੇਰੇ ਸ਼ੋਅ 'ਤੇ ਆਏ ਨੇ ਐਜ਼ ਐਨ ਗੈਸਟ ਉਹ। ਸੋ ਮੈਂ ਪਹਿਲਾਂ ਵੀ ਮਿਲੀ ਹੋਈ ਹਾਂ ਉਹਨਾਂ ਨੂੰ, ਸੋ ਮੈਨੂੰ ਪਤਾ ਸੀ he is an wonderful person and wonderful artist. So ਇਹ ਚੀਜ਼ ਮੈਂ ਐਕਸਪੀਰੀਅੰਸ ਉੱਥੇ ਔਨ ਸੈਟ ਜਾ ਕੇ ਕੀਤੀ, ਕਿਉਂਕਿ ਉਹ ਆਲਰੇਡੀ ਉਹਨਾਂ ਦਾ ਸ਼ੂਟ ਚੱਲ ਰਿਹਾ ਸੀ, ਉਹ ਆਪਣੇ ਕਿਰਦਾਰ 'ਚ ਪੂਰੇ ਮਤਲਬ ਰੁੱਝੇ ਹੋਏ ਸੀਗੇ, ਹੈ ਨਾ, ਡੁੱਬੇ ਹੋਏ ਸੀਗੇ।
ਹੂੰ
ਸੋ ਮੈਂ ਜਦੋਂ ਮੇਰੀ ਐਂਟਰੀ ਉਹਨਾਂ ਦੀ ਲਾਈਫ 'ਚ ਹੁੰਦੀ ਆ ਤਾਂ ਮੇਰੇ ਕਈ ਚੀਜ਼ਾਂ, ਹੈ ਨਾ, ਉਹਨਾਂ ਨੇ ਮੈਨੂੰ ਬਹੁਤ ਬਿਊਟੀਫੁਲੀ ਬਰੀਫ ਕੀਤੀਆਂ ਕਿ ਤੇਰਾ ਰਿਐਕਸ਼ਨ ਇੱਦਾਂ ਹੋ ਸਕਦਾ ਜਾਂ ਜਿਹੜਾ ਤੇਰਾ ਕਿਰਦਾਰ ਹੈ ਉਹ ਇੱਦਾਂ ਵੀ ਹੋ ਸਕਦਾ, ਇਹ ਇਹ ਟਰਾਈ ਕਰ। ਸੋ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਹੈਲਪ ਕੀਤੀ ਐਂਡ ਬਹੁਤ ਸੋਹਣਾ, ਮਤਲਬ ਮੇਰੇ ਸੀਨ ਵੀ ਉਹਨਾਂ ਨਾਲ ਬਹੁਤ ਸੋਹਣੇ ਨਿਕਲ ਕੇ ਆਏ ਨੇ।
ਮੈਨੂੰ ਲੱਗਦਾ ਇੱਕ ਆਰਟਿਸਟ ਜਦ ਕੰਮ ਕਰਨ ਲੱਗ ਜਾਂਦਾ ਨਾ ਤਾਂ ਉਹਦੇ ਮਤਲਬ ਐਕਸ਼ਨਸ ਬੋਲਣ ਨਾਲ ਆਪੇ ਹੀ ਮਤਲਬ ਚੇਂਜ ਹੁੰਦੇ ਰਹਿੰਦੇ। ਜੇ ਅਸੀਂ ਹੁਣ ਤੁਹਾਡੇ ਨੂੰ ਦੇਖਿਆ ਨਾ, ਤੁਹਾਨੂੰ ਬੋਲਦੇ ਬੋਲਦੇ ਵੀ ਐਕਸ਼ਨ ਤੁਹਾਡੇ ਇੰਪ੍ਰੈਸ਼ਨ ਐਕਸਪ੍ਰੈਸ਼ਨਸ ਹੈ ਚੇਂਜ ਹੋ ਰਹੇ ਨੇ ਆਪਦੇ।
ਮੈਂ ਐਕਸਾਈਟ ਹੋ ਰਹੀ ਹਾਂ ਨਾ। ਹਾਂ ਹਾਂ, ਮੈਂ ਉਹੀ ਮੈਂ ਹੁਣ ਗੱਲ ਕਰਦੇ ਕਰਦੇ ਨਾ ਮੇਰੇ ਮਾਇੰਡ 'ਚ ਰਿਪਲੇ ਚੱਲ ਰਿਹਾ, ਹਾਂ, ਉਹ ਸੀਨਸ ਰਿਪਲੇ ਹੋ ਰਿਹਾ, ਸੋ ਮੈਂ ਇੰਜੋਏ ਕਰ ਰਹੀ ਹਾਂ ਉਹ ਯਾਦ ਕਰਦੇ ਹੋਏ ਵੀ ਮਜ਼ਾ ਆ ਰਿਹਾ।
ਕਰੈਕਟਰ ਚਲੇ ਗਿਆ ਨਾ। ਹੂੰ
ਜੇ ਅਸੀਂ ਸਰ ਤੁਹਾਡੀ ਗੱਲ ਕਰੀਏ ਹੈ ਨਾ, ਮੈਂ ਤੁਹਾਡੀ ਪ੍ਰੋਫਾਈਲ 'ਚ ਦੇਖਿਆ ਸੀ ਤੁਸੀਂ ਕਿਤਾਬਾਂ ਪੜ੍ਹਦੇ ਹੋ, ਕਿਹੜੀ ਸਭ ਤੋਂ ਵੱਧ ਪੜ੍ਹਨ ਪਸੰਦ ਹੈ?
ਜੀ ਬਿਲਕੁਲ। ਮੈਂ ਤੁਹਾਨੂੰ ਸਹੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਤੁਸੀਂ
ਲਵ ਸਟੋਰੀ ਟਾਈਪ?
ਮੈਂ ਦੱਸਾਂ?
ਦੁਨੀਆ ਦੀ ਕੋਈ ਵੀ ਕਿਤਾਬ ਉੱਤੇ ਵੀ ਕਰਦੇ ਹਾਂ ਗੱਲ। ਦੁਨੀਆ ਦੀ ਕੋਈ ਵੀ ਕਿਤਾਬ ਪੜ੍ਹ ਲਓ ਨਾ, ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ।
ਲਿਖ
ਠੀਕ ਹੈ ਜੀ, ਮੈਂ ਇਤਿਹਾਸ ਬਹੁਤ ਪੜ੍ਹਦਾ, ਮੈਂ ਲਵ ਸਟੋਰੀਜ਼ ਵੀ ਪੜ੍ਹਦਾ। ਜਿਹੜੀ ਕਹਿਣ ਲੱਗੇ ਸੀ ਮੈਂ ਤਾਂ, ਮੈਨੂੰ ਪਵਿੱਤਰ ਪਾਪੀ ਬਹੁਤ ਪਸੰਦ ਹੈ ਜੀ।
ਹੂੰ
ਲਾਈਕ ਜਿਹੜਾ ਉਹਦਾ ਉਹ ਕਿਰਦਾਰ ਆ ਨਾ, ਕਿਦਾਰ ਹੈ ਨਾ,
ਹੂੰ
ਓ ਓ
ਮਤਲਬ ਮੈਂ ਉਹ ਫੀਲ ਆਪਣੇ ਅੰਦਰ ਫੀਲ ਕਰਦਾ। ਮੈਂ ਕਦੇ ਵੀ ਲਾਈਫ ਦੇ ਵਿੱਚ ਮੈਨੂੰ ਮੌਕਾ ਮਿਲੂਗਾ ਨਾ, ਮੈਂ ਉਸ ਕਰੈਕਟਰ ਲਈ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਹਾਂ, ਕਿਸੇ ਵੀ ਹੱਦ ਤੱਕ ਜਾਣ ਲਈ। ਅਤੇ ਮੈਂ ਇਤਿਹਾਸ ਬਹੁਤ ਪੜ੍ਹਦਾ ਜੀ, ਕੋਸ਼ਿਸ਼ ਕਰਦਾ ਵਾਂ ਕਿ ਆਪਣੀਆਂ ਜਿਹੜੀਆਂ ਵੀ ਵਧੀਆ ਵਧੀਆ ਪਰਸਨੈਲਿਟੀਜ਼ ਨੂੰ ਪੜ੍ਹਾਂ, ਜਿੱਦਾਂ ਭਾਵੇਂ ਉਹ ਸਾਡੇ ਕਲਚਰ 'ਚ ਨਹੀਂ ਆ, ਬਾਹਰ ਦੇ ਕਲਚਰ ਦੇ ਵਿੱਚ।
ਹੂੰ
ਮੈਨੂੰ ਇਹ ਚੀਜ਼ ਹੁੰਦੀ ਕਿ ਉਹ ਬੰਦਾ ਵੱਡਾ ਵਾ, ਉਹ ਕਿਉਂ ਵੱਡਾ ਬਣਿਆ, ਉਹ ਬੰਦੇ ਦਾ ਅਜੇ ਤੱਕ ਉਹ ਦੋ ਹਜ਼ਾਰ ਸਾਲ ਪਹਿਲਾਂ ਹੋਇਆ ਵਾ, ਹੈ ਨਾ, ਪੰਜ ਸੌ ਸਾਲ ਪਹਿਲਾਂ, ਹਜ਼ਾਰ ਸਾਲ, ਕਿਉਂ ਉਹ ਕਿਉਂ ਮਹਾਨ ਆ, ਹੈ ਨਾ।
ਹੂੰ
ਸੋ ਮੈਨੂੰ ਉਹ ਚੀਜ਼ਾਂ ਦੀ ਕਿਉਰਿਓਸਿਟੀ ਹੁੰਦੀ। ਮੈਨੂੰ ਲੱਗਦਾ ਕਿ ਕਿਤਾਬਾਂ ਇੱਕ ਬੰਦੇ ਦੀਆਂ ਸਭ ਤੋਂ ਚੰਗੀਆਂ ਮਿੱਤਰ ਵੀ ਆ। ਤੁਹਾਡਾ ਤੁਹਾਨੂੰ ਕੁਛ ਵੀ, ਕੋਈ ਵੀ ਪੰਨਾ ਪਲਟ ਲਓ, ਤੁਹਾਨੂੰ ਕੁਛ ਨਾ ਕੁਛ ਵਧੀਆ ਮਿਲਦਾ ਹੀ ਆ, ਹੈ ਨਾ। ਅਤੇ ਮੈਨੂੰ ਹੁਣ ਵੀ ਮੈਂ ਇੱਕ ਬੜੀ ਪੋਜ਼ੀਟਿਵ ਬੁੱਕ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਉਹ ਸਰਪ੍ਰਾਈਜ਼ ਕਰਦੀ ਆ ਤੁਹਾਨੂੰ, ਕਹਿੰਦੇ ਵੀ ਯਾਰ ਅੱਛਾ ਇਹ ਬੰਦੇ ਨੇ ਇੰਨਾ ਕੁਛ ਲਿਖਤਾ ਯਾਰ, ਆਹ ਚੀਜ਼ ਅਸੀਂ ਸੁਣਦੇ ਸੀ, ਅੱਛਾ ਇਸ ਬੰਦੇ ਨੇ ਲਿਖੀ ਆ, ਹੈ ਨਾ। ਅਤੇ ਸਭ ਤੋਂ ਜਿਹੜਾ ਮੇਰਾ ਮੇਨ ਰੀਜ਼ਨ ਆ, ਉਹ ਮੈਨੂੰ ਬਹੁਤ ਕਾਮ ਕਰਦੀ ਆ, ਬਹੁਤ ਰਿਲੈਕਸ ਕਰਦੀ ਆ। ਮੈਨੂੰ ਲੱਗਦਾ ਕਿ ਜੇ ਮੇਰਾ ਲਾਈਫ ਸਟਾਈਲ, ਮੈਂ ਮੈਡੀਟੇਸ਼ਨ ਵਗੈਰਾ ਕਰਦਾ, ਐਕਸਰਸਾਈਜ਼ ਕਰਦਾ, ਹਰ ਇੱਕ ਵਧੀਆ ਚੀਜ਼ ਮੇਰਾ ਸਰਕਲ ਆ, ਅਤੇ ਮੈਨੂੰ ਐਂ ਲੱਗਦਾ ਕਿ ਉਹ ਮੈਨੂੰ ਬਹੁਤ ਕਾਮ ਕਰਦੀ ਆ, ਬਹੁਤ ਜ਼ਿਆਦਾ।
ਹੂੰ ਹੂੰ
Books are really good friends.
ਅ, ਤੁਸੀਂ ਇਤਿਹਾਸ ਦੀ ਗੱਲ ਕਰੀਏ ਕਰੀਏ ਜੇ ਅਸੀਂ ਗੱਲ ਕਰੀਏ ਇਤਿਹਾਸ 'ਤੇ ਹੁਣ ਕਾਫੀ ਫਿਲਮਾਂ ਬਣਨ ਲੱਗ ਗਈਆਂ ਨੇ, ਹੈ ਨਾ?
ਜੀ ਜੀ।
ਪਰ ਹਲੇ ਵੀ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵੀ ਸਿਨੇਮਾ ਨਾ ਉਹ ਇਤਿਹਾਸ ਵਾਲਾ ਪੰਨਾ ਨਹੀਂ ਚੱਕ ਸਕਦਾ, ਹੈ ਨਾ?
ਹੂੰ।
ਤੁਹਾਨੂੰ ਕੀ ਲੱਗਦਾ ਵੀ ਕੁਛ ਕਿ ਕਿਹੜੇ ਅਜਿਹੇ ਰੀਜ਼ਨਸ ਨੇ ਜਿਸ ਕਰਕੇ ਇਹ ਸਭ ਨਹੀਂ ਹੋ ਰਿਹਾ ਹੁਣ ਇੰਡਸਟਰੀ 'ਚ?
ਦੇਖੋ, ਇੱਕ ਤਾਂ ਵੱਡਾ ਰੀਜ਼ਨ ਇਹ ਆ ਵੀ ਇਤਿਹਾਸ ਚੁੱਕੋਗੇ ਤਾਂ ਤਾਂ ਪੈਸਾ ਜ਼ਿਆਦਾ ਲੱਗੂਗਾ।
ਪੈਸਾ।
ਇਹ ਪ੍ਰੈਕਟੀਕਲ ਚੀਜ਼ ਹੈ। ਜੇ ਮੈਂ ਆਪਣੇ ਇਮੋਸ਼ਨ ਸਾਈਡ 'ਤੇ ਰੱਖ ਕੇ ਗੱਲ ਕਰਾਂ ਨਾ, ਜਦੋਂ ਤੁਸੀਂ ਇੱਕ ਪੁਰਾਣਾ ਸਿਨੇਮਾ ਬਣਾਉਣਾ ਵਾ ਨਾ, ਉਹ ਤੁਹਾਡਾ ਬਜਟ ਬਹੁਤ ਹਾਈ ਹੋ ਜਾਂਦਾ।
ਪ੍ਰੈਕਟੀਕਲ ਚੀਜ਼ ਹੈ। ਹੂੰ ਹੂੰ ਹਾਈ
ਅਤੇ ਸਾਡੀ ਅਜੇ punjabi industry ਇੰਨੀ ਘੈਂਟ ਹੋਣ ਦੇ ਬਾਵਜੂਦ ਅਜੇ ਕਿਤੇ ਕਿਤੇ ਉਹ ਫਿਰ ਵੀ ਲੋਸ 'ਚ ਚੱਲ ਜਾਂਦੀ ਹੈ। ਬਹੁਤ ਬਹੁਤ ਵੱਡੀਆਂ ਫਿਲਮਾਂ ਜਿਹੜੀਆਂ ਹੁੰਦਾ ਕਿ ਯਾਰ ਕਿਆ ਕਮਾਲ ਦੀ ਫਿਲਮ ਹੈ, ਉਹ ਲੋਸ 'ਚ ਜਾ ਰਹੀ ਹੁੰਦੀ।
ਹੂੰ
ਫਿਰ ਪ੍ਰੋਡਿਊਸਰ ਰਿਸਕ ਨਹੀਂ ਲੈ ਪਾ ਰਿਹਾ।
ਰਿਸਕ ਨਹੀਂ ਲੈ।
ਫਿਰ ਕੁਛ ਸਾਡਾ ਇਤਿਹਾਸ ਇੱਦਾਂ ਦਾ ਵਾ ਵੀ ਉਹਨੂੰ ਅਸੀਂ ਛ ਚੌ ਛੇੜ ਹੀ ਨਹੀਂ ਸਕਦੇ ਅਤੇ ਚਾਹੁਣਾ ਵੀ ਨਹੀਂ ਚਾਹੀਦਾ।
ਹੂੰ ਹੂੰ
ਠੀਕ ਆ, ਮੈਂ ਸ ਹੈ ਨਾ। ਅਤੇ ਕੁਛ ਇਤਿਹਾਸ ਹੈਗਾ ਜਿਵੇਂ ਸਾਡੇ ਸੂਰਮੇ ਨੇ, ਆਪਾਂ ਉਹਨਾਂ 'ਤੇ ਕਰ ਸਕਦੇ ਹਾਂ, ਫਿਲਮ ਕਰ ਸਕਦੇ, ਪਰ ਐਟ the and ਜਿਹੜਾ ਪ੍ਰੈਕਟੀਕਲੀ ਗੱਲ ਆ ਵੀ ਉਹ 'ਤੇ ਪੈਸਾ ਬਹੁਤ ਲੱਗੂਗਾ, ਇੰਨਾ ਪੈਸਾ ਕਿਸੇ ਨਹੀਂ ਲਾਉਣਾ, ਕਿਉਂਕਿ ਅੱਜ ਸਾਡੀ ਇੰਡਸਟਰੀ ਦੀ ਇਨਕੁਆਇ ਜਿਹੜੀ ਆਪਣਾ ਲੋਕਾਂ ਤੋਂ ਆਉਂਦਾ ਵਾ ਨਾ, ਜਿਹੜਾ ਲੋਕਾਂ ਦੀ ਲਾਈਕ ਪੈਸਾ ਇਕੱਠਾ ਹੋਣਾ, ਉਹ ਇੰਨਾ ਹੁੰਦਾ ਨਹੀਂ।
ਹੂੰ ਹੂੰ ਹੁੰਦਾ ਨਹੀਂ।
ਉਹ ਰੀਜ਼ਨ ਹੈ, ਤੁਸੀਂ ਲਾਉਣ ਨੂੰ ਸੌ ਦੋ ਸੌ ਕਰੋੜ ਲਾ ਵੀ ਲਓਗੇ, ਰਿਕਵਰੀ ਨਹੀਂ ਹੈ ਇੰਨੀ।
ਹਲੇ ਆਡੀਅੰਸ ਉਨੇ ਤਿਆਰ ਨਹੀਂ ਹੈ ਵੀ ਇਹੋ ਜਿਹਾ ਸਿਨੇਮਾ ਦੇਖਣ ਨੂੰ।
ਦੇਖੋ, ਦੋ ਚੀਜ਼ ਆ, ਅਸੀਂ ਹੈਗੇ ਹਾਂ ਬਾਗੀ ਤਬੀਅਤ, ਗੁੱਸੇ ਵਾਲੇ ਬੰਦੇ।
ਹੂੰ ਹੂੰ
ਜੇ ਤਾਂ ਸਾਨੂੰ ਚੀਜ਼ ਪਸੰਦ ਆ ਗਈ ਤਾਂ ਅਸੀਂ ਉਹਨੂੰ ਚੰਦਰਮਾ ਤੱਕ ਲੈ ਜਾਂਗੇ, ਅਤੇ ਜੇ ਚੀਜ਼ ਚੰਦਰਮਾ ਲੈਵਲ ਦੀ ਬਣੀ ਹੋਈ ਅਤੇ ਜੇ ਸਾਨੂੰ ਨਹੀਂ ਪਸੰਦ ਆਈ ਤਾਂ ਅਸੀਂ ਉਹਨੂੰ ਪੈਰਾਂ 'ਚ ਰੋਲ ਕੇ ਰੱਖ ਦਿੰਦੇ ਹਾਂ।
ਚੰਗਾ ਹਾਂ ਪੈਰਾਂ 'ਚ
ਸਮਝਦੇ ਗੱਲ?
ਸਭ ਸਹੀ ਗੱਲ।
ਥੋੜ੍ਹਾ ਜਿਹਾ ਇਨਡਾਇਰੈਕਟਲੀ ਗੱਲ ਸੀਗੀ, ਬਟ ਇਹ ਚੀਜ਼ ਸੱਚ ਸੱਚ ਆ।
ਸੱਚ ਹੈ।
ਸਾਡੀ ਤਬੀਅਤ ਦੇ ਹਿਸਾਬ ਨਾਲ ਜਿਹੜੀ ਅਸੀਂ ਚੀਜ਼ ਦੇਖਣਾ ਚਾਹੁੰਦੇ ਹਾਂ, ਅਸੀਂ ਦੇਖਦੇ ਹਾਂ, ਜਿਹੜੀ ਨਹੀਂ ਉਹ ਤਾਂ ਨਹੀਂ, ਹੈ ਨਾ।
ਮੈਮ, ਜੇ ਅਸੀਂ ਗੱਲ ਕਰੀਏ, ਹੁਣ ਸਰ ਨੇ ਇੰਡਸਟਰੀ ਦੀ ਗੱਲ ਕਰੀ ਹੈ ਨਾ, ਇੰਡਸਟਰੀ ਕਾਫੀ ਗਰੋ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਅਸੀਂ ਵੀ ਦੇਖਦੇ ਹਾਂ ਵੀ ਇੰਡਸਟਰੀ ਜਾਂ ਤਾਂ ਕਿਤੇ ਕਈ ਕੋਈ ਆਰਟਿਸਟ ਹੈ ਉਹ ਮੈਂਟਲ ਹੈਲਥ ਨਾਲ ਜੂਝ ਰਿਹਾ, ਕਿਤੇ ਕੁੜੀਆਂ ਨੂੰ ਵੀ ਹਾਲੇ ਉਨੀ ਕੁ ਓਪਰਚੁਨਿਟੀ ਨਹੀਂ ਮਿਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੂੰ
ਬੇਸਿਕਲੀ ਨਾ ਇਹ ਉਹੀ ਹੈ, I think same ਚੀਜ਼ ਹੀ ਹੈ ਕਿ ਬਈ ਜਾਂ ਤਾਂ ਵਧੀਆ ਜਿਹੜੇ ਆਰਟਿਸਟ ਹੈਗੇ ਨੇ ਉਹਨਾਂ ਉਹ ਕਈ ਚੀਜ਼ਾਂ ਕਰਕੇ ਲੈਕ ਕਰ ਜਾਂਦੇ ਨੇ, ਠੀਕ ਹੈ। ਅੱਜ ਕੱਲ੍ਹ ਇਹ ਚੀਜ਼ ਵੀ ਬਹੁਤ ਸ਼ੁਰੂ ਹੋਈ ਹੋਈ ਹੈ ਕਿ ਬਈ ਫੋਲੋਅਰਸ ਜ਼ਿਆਦਾ ਦੇਖੇ ਜਾਂਦੇ ਨੇ।
ਹੂੰ
ਸੋ ਜਿਹੜੇ ਮੇਨ ਜਿਹੜੇ ਮਤਲਬ ਇੰਨੀ ਮਿਹਨਤ ਕਰਕੇ, ਠੀਕ ਹੈ, ਜਿਵੇਂ ਥੀਏਟਰ ਬੈਕਗਰਾਊਂਡ ਤੋਂ ਪਹੁੰਚੇ ਨੇ,
ਥੀਏਟਰ ਬੈਕਗਰਾਊਂਡ
ਹੂੰ ਹੂੰ ਹੂੰ
ਠੀਕ ਹੈ, ਬਹੁਤ ਮਤਲਬ ਜਿਨ੍ਹਾਂ 'ਚ ਬਹੁਤ ਟੈਲੈਂਟ ਕੁੱਟ-ਕੁੱਟ ਕੇ ਭਰਿਆ ਹੋਇਆ, ਉਹ ਅੱਗੇ ਨਹੀਂ ਆ ਪਾ ਰਹੇ ਕਿਉਂਕਿ ਉਹਨਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਜਾ ਰਿਹਾ, ਠੀਕ ਹੈ।
ਨਹੀਂ ਦਿੱਤਾ ਜਾ ਰਿਹਾ।
ਮੇਨ ਮੇਨ ਚਿਹਰੇ ਨੇ, ਠੀਕ ਹੈ, ਜਿਨ੍ਹਾਂ ਨੂੰ ਪਤਾ ਕਿ ਬਈ ਲੋਕ ਪਾਗਲਾਂ ਪਿੱਛੇ ਉਹਨਾਂ ਮਤਲਬ ਭੱਜਣਗੇ, ਠੀਕ ਹੈ, ਉਹਨਾਂ ਦੀ ਫੋਲੋਇੰਗ ਲਿਸਟ ਬਹੁਤ ਜ਼ਿਆਦਾ ਲੰਬੀ ਹੈ।
ਹੂੰ
ਸੋ ਮੇਨ ਉਹਨਾਂ ਨੂੰ ਹੀ ਅੱਗੇ ਆਉਣ ਦਿੱਤਾ ਜਾ ਰਿਹਾ। ਅਤੇ I think ਇਹ ਚੀਜ਼ ਵੀ ਹੋਈ ਹੈ ਕਿ ਬਹੁਤ ਘੱਟ ਇਹੋ ਜਿਹੇ ਰਾਈਟਰ, ਡਾਇਰੈਕਟਰ ਜਾਂ ਪ੍ਰੋਡਿਊਸਰ ਨੇ ਜਿਹੜੇ ਕਿ ਨਵੇਂ ਚਿਹਰਿਆਂ 'ਤੇ ਇਨਵੈਸਟ ਕਰਨ ਲਈ ਰਾਜ਼ੀ ਨੇ,
ਇਨਵੈਸਟ ਕਰਨ ਲਈ ਰਾਜੀ ਨੇ।
ਹੂੰ
ਬਹੁਤ ਘੱਟ ਇਹੋ ਜਿਹਾ ਰਿਸਕ ਲੈਂਦੇ ਨੇ। ਸੋ ਮੇਨ ਚੀਜ਼ ਇਹੀ ਹੈ ਕਿ ਬਈ ਸੋਸ਼ਲ ਮੀਡੀਆ ਦਾ ਟਾਈਮ ਹੈ, ਸੋ ਜਿਹੜਾ ਵੱਧ ਫੋਲੋਅਰਸ ਵਾਲਾ ਹੈਗਾ।
ਇੱਕ ਇੱਕ ਨਾ, ਹਾਂ, ਇਹੀ ਮੈਂ ਤੁਹਾਡੀ ਗੱਲ ਹੀ ਕਰਨ ਲੱਗਾ। ਇੱਕ ਨਾ ਅਸੀਂ ਕੁਛ ਟਾਈਮ ਤੋਂ ਲੇਜ਼ੀ ਹੋ ਗਏ ਹਾਂ।
ਹੂੰ
ਅਸੀਂ ਘਰ ਬੈਠੇ ਨਾ ਫੋਨ ਫੜਦੇ ਹਾਂ, ਹੈ ਨਾ, ਵੀਡੀਓ ਆ ਗਏ,
ਹੂੰ
ਹੂੰ ਸਕਰੋਲ ਕੀਤਾ, ਚਲੋ ਜੀ।
ਸਕਰੋਲ ਸਕਰੋਲ ਸਕਰੋਲ, ਅੱਛਾ ਯਾਰ ਇਹ 'ਚ ਕੁਛ ਮਸਾਲਾ ਵਾ, ਉਹ ਉਹ ਦੱਬਿਆ ਗਿਆ, ਹੈ ਨਾ। ਉਹ ਉਹਦੀ ਚੀਜ਼ ਦਾ ਦੇਖੋ ਇੰਡਸਟਰੀ 'ਤੇ ਵੀ ਫਰਕ ਪਿਆ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਚੰਗੀਆਂ ਆਰਟਿਸਟ ਕੁੜੀਆਂ ਵਿਚਾਰੀਆਂ ਨੂੰ ਅੱਜ ਕੱਲ੍ਹ ਰੀਲਾਂ ਪਾਉਣੀਆਂ ਪੈਣ ਡੀਆਂ ਫੋਲੋਅਰਸ ਵਧਾਉਣ ਲਈ।
ਹੂੰ
ਮਾੜੀ ਗੱਲ
ਫੋਲੋਅਰਸ ਵਧਾਉਣ ਲਈ,
ਹੂੰ
ਹੈ ਯਾਰ, ਹੈ ਨਾ।
ਹਾਂਜੀ,
ਹੂੰ ਹੂੰ ਹੂੰ
ਕਲਾ ਜੇ ਉਹ ਕਲਾ ਵਾ। ਦੇਖੋ ਅਸੀਂ ਕਦੀ ਜਿਹੜੇ ਐਜ਼ ਆ ਐਕਟਰ ਆ ਨਾ, ਅਸੀਂ ਸੱਚੀ ਕਦੀ ਨਹੀਂ ਚਾਹੁੰਦੇ ਵੀ ਅਸੀਂ ਮਤਲਬ ਇਨਫਲੂਐਂਸਰ ਦੇ ਨਾਮ ਨਾਲ ਜਾਣੇ ਜਾਈਏ, ਹੈ ਨਾ।
ਗਾਣੇ ਬਿਲਕੁਲ ਸਹੀ।
ਸੀਰੀਅਸਲੀ ਇਹ ਸਭ ਤੋਂ ਵੱਡਾ ਡਰ ਹੈ।
ਮੈਨੂੰ ਥੋੜ੍ਹਾ ਬਹੁਤਾ ਲਿਖਣਾ ਚੰਗਾ ਲੱਗਦਾ, ਮਾੜਾ ਮੋਟਾ, ਮੈਨੂੰ ਉਹ ਉਨਾ ਕੀ ਚੰਗਾ ਲੱਗਦਾ ਵੀ ਮੈਂ ਆਪਣੇ ਮਾਤਾ ਬਾਪੂ ਨਾਲ ਟਾਈਮ ਸਪੈਂਡ ਕਰਦਾ ਅਤੇ ਮੈਨੂੰ ਉਹਨਾਂ ਲਈ ਕਰਨਾ ਅਤੇ ਉਹ ਮੈਂ ਸ਼ੇਅਰ ਕਰਦਾ, ਉਹ ਪੋਜ਼ੀਟਿਵ ਚੀਜ਼ ਹੈ, ਠੀਕ ਹੈ।
ਹੂੰ
ਪਰ ਮੈਨੂੰ ਇਸ ਚੀਜ਼ ਲਈ ਹੈ ਕਿ ਕਿਤੇ ਨਾ ਕਿਤੇ ਸਾਡੀ ਇੰਡਸਟਰੀ 'ਤੇ ਵੀ ਇਹ ਚੀਜ਼ ਦਾ ਪ੍ਰਭਾਵ ਪੈ ਰਿਹਾ ਵਾ ਵੀ ਦੇਖੋ ਤੁਹਾਨੂੰ ਟੈਲੈਂਟ ਦੇਖਣਾ ਪੈਣਾ ਵਾ।
ਪ੍ਰਭਾਵ ਪੈ ਰਿਹਾ।
ਕੋਈ ਪ੍ਰੋਜੈਕਟ ਸੀਗਾ ਇੱਕ, ਬਹੁਤ ਪਹਿਲਾਂ ਦੀ ਗੱਲ ਆ, ਕਿਸੇ ਬੰਦੇ ਨੇ ਵਾਹਵਾ ਫੋਲੋਅਰਾਂ ਵਾਲੀ ਕੋਈ ਕੁੜੀ ਚੁੱਕ ਲੈ ਲਈ, ਹੈ ਨਾ, ਵਾਹਵਾ ਹੀ ਸੀਗੇ jagmeet, ਬਹੁਤ ਜ਼ਿਆਦਾ, ਪਰ ਫਿਲਮ ਫੇਰ ਨਹੀਂ ਚੱਲੀ।
ਹੂੰ ਹੂੰ
ਹੂੰ
ਉਹ ਸਿਰਫ ਰੀਲਾਂ ਦੇਖਣੀਆਂ ਉਹਨਾਂ ਦੀਆਂ ਉਹਨੇ।
ਐਂਡ ਇਹ ਚੀਜ਼ ਹੋ ਰਹੀ ਹੈ, ਬਹੁਤ ਸਾਰੀਆਂ ਫਿਲਮਸ ਤਾਂ ਹੀ ਪਿੱਟਦੀਆਂ ਨੇ ਕਿਉਂਕਿ ਉਹ ਵੱਡੇ ਫੇਸਸ ਲੈ ਲੈਂਦੇ ਨੇ,
ਹਾਂ
ਹੂੰ
ਉਹਨਾਂ ਦੀ ਡਬਿੰਗ ਵੀ ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ, ਉਹਨਾਂ ਤੋਂ ਪੰਜਾਬੀ ਵੀ ਨਹੀਂ ਬੋਲੀ ਜਾਂਦੀ, ਠੀਕ ਹੈ।
ਹਾਂ, ਟਰੂ ਟਰੂ।
ਬਟ ਇਹ ਹੈ ਕਿ ਉਹ ਫੇਸ ਵੱਡਾ ਹੈ ਤਾਂ ਕਰਕੇ ਉਹਦੀ ਫੇਸ ਵੈਲਿਊ ਹੈ, ਜ਼ਿਆਦਾ ਫੋਲੋਅਰਸ ਨੇ, ਤਾਂ ਉਹਨਾਂ ਨੂੰ ਫਿਲਮ 'ਚ ਲਿਆ ਜਾਂਦਾ।
ਹੂੰ
ਐਂਡ ਬਹੁਤ ਸਾਰੀਆਂ ਕਈ ਫਿਲਮਾਂ ਤਾਂ ਆਈਆਂ ਅਤੇ ਗਈਆਂ ਦਾ ਪਤਾ ਹੀ ਨਹੀਂ ਚੱਲਦਾ।
ਠੀਕ, ਤੁਸੀਂ ਮੈਂਟਲ ਹੈਲਥ ਦੀ ਗੱਲ ਕੀਤੀ ਸੀਗੀ,
ਹੂੰ
ਹੂੰ
ਇਹਦੇ ਨਾਲ ਦੋ ਪੱਖ ਆ। ਇੱਕ ਵੇਖੋ ਵੇਖੀ, ਵੇਖੋ ਵੇਖੀ ਇੱਦਾਂ ਕਿ
ਹੂੰ
ਥੋੜ੍ਹਾ ਜਿਹਾ ਨਾ ਮਿਹਨਤ ਕਰਨੀ ਵੀ ਕਿਤੇ ਘੱਟ ਕਰਤੀ ਹੈ, ਠੀਕ ਹੈ।
ਘੱਟ ਕਰਤੀ ਹੈ, ਬਿਲਕੁਲ ਸਹੀ ਗੱਲ ਹੈ।
ਉਹਦਾ ਰੀਜ਼ਨ ਇਹ ਆ ਕਿ ਨਾ ਨੈਗੇਟਿਵਿਟੀ ਵੱਧ ਹੋ ਗਈ ਆ, ਉਹ ਆਪਾਂ ਬੜੀ ਜਲਦੀ ਡਿਸੀਜਨ ਲੈਣ ਸ਼ੁਰੂ ਕਰਤੇ ਹੈ ਨਾ।
ਵੱਧ ਹੋ ਗਈ ਹੈ।
ਉਹਦੇ ਚੱਕਰ ਦੇ ਵਿੱਚ ਨਾ ਲੋਕਾਂ ਦਾ ਮੈਂਟਲ ਹੈਲਥ, ਲੋਕਾਂ ਲੋਕਾਂ ਦੀਆਂ ਚੀਜ਼ਾਂ, ਲਾਈਫ ਸਟਾਈਲ ਉੱਦਾਂ ਦਾ ਹੋ ਗਿਆ, ਉਹ ਸਿੱਧਾ ਹੀ ਪ੍ਰਭਾਵ ਕਰਦਾ ਮਾਇੰਡ 'ਤੇ ਕਰਦਾ ਹੈ ਨਾ।
ਹੂੰ। ਪ੍ਰਭਾਵ ਕਰਦਾ।
ਲੋਕ ਆਪਣੀ ਕਲਾ ਨੂੰ ਨਿਖਾਰਨ ਤੋਂ ਦੀ ਬਜਾਏ ਨਾ ਉਹ ਸਿਰਫ ਇਸ ਚੀਜ਼ ਨਾਲ ਜੂਝਣ ਲੱਗ ਗਏ ਆ। ਅੱਛਾ, ਮੈਂ ਟਰਸਟ ਮੀ, ਮੈਂ ਤੁਹਾਨੂੰ, ਤੁਸੀਂ ਕਿਤਾਬ ਦੀ ਗੱਲ ਦੱਸੀ ਅਤੇ ਆਪਾਂ ਸੋਸ਼ਲ ਮੀਡੀਆ ਮੈਂ ਗੱਲ ਜੋੜ ਕੇ ਦੱਸਦਾ।
ਹਾਂਜੀ।
ਮੇਰੀ ਇੱਕ ਰੂਟੀਨ ਆ, ਮੈਂ ਸੌਣ ਤੋਂ ਪਹਿਲਾਂ ਦਸ ਵਜੇ ਪੜ੍ਹਦਾ।
ਹੂੰ
ਉਹ ਮੈਨੂੰ ਯਾਦ ਹੋਣ ਨਾ ਹੋਣ, ਪਰ ਮੈਂ ਇੱਕ ਚੀਜ਼ ਦੱਸੀ, ਮੈਨੂੰ ਕਾਮ ਕਰਦੀ ਆ ਉਹ, ਭਾਵੇਂ ਸਵੇਰੇ ਉੱਠ ਕੇ ਮੈਂ ਦੁਬਾਰਾ ਫਿਰ ਉਹੀ ਪੜ੍ਹਾਂ। ਦੱਸ, ਮੈਂ ਇੱਕ ਦਿਨ ਕੀ ਕੀਤਾ, ਮੈਂ ਰਾਤ ਨਾ ਸੌਣ ਤੋਂ ਪਹਿਲਾਂ ਕਿਤਾਬ ਨਾ ਆਪਣੀ ਰੱਖਤੀ, ਪਤਾ ਨਹੀਂ ਮੇਰੇ ਮਾਇੰਡ 'ਚ ਕੀ ਆਇਆ, ਅਤੇ ਮੈਂ ਨਾ ਫੋਨ ਚੁੱਕਿਆ ਅਤੇ ਮੈਂ ਕਿਹਾ ਯਾਰ ਮੇਰਾ ਟਾਈਮ ਹੁੰਦਾ ਸਵੇਰੇ ਮੋਰਨਿੰਗ 'ਚ ਉੱਠਣ ਦਾ ਥੋੜ੍ਹਾ ਜਲਦੀ, ਮੈਂ ਕਿਹਾ ਯਾਰ ਸਵੇਰੇ ਉੱਠਣਾ ਵਾ, ਪਰ ਪੰਜ ਕੁ ਮਿੰਟ ਵੇਖਣਾ, ਇਕੱਲਾ ਰਹਿਣਾ।
ਹੂੰ।
ਮੈਂ ਕਿਹਾ ਵੀ ਮੈਂ ਸਿਰਫ ਪੰਜ ਕੁ ਮਿੰਟ ਫੋਨ ਦੇਖਣਾ। ਮੈਂ ਨਾ ਸਕਰੋਲ ਕਰਨਾ ਸ਼ੁਰੂ ਕਰ, ਮੈਂ ਸਕਰੋਲਿੰਗ ਨਹੀਂ ਕਰਦਾ, ਮੇਰੀ ਸੱਚੀ ਸਕਰੋਲਿੰਗ ਨਹੀਂ ਹੈਗੀ। ਮੈਂ ਨਾ ਕੀਤੀ ਇੱਕ ਦੋ ਤਿੰਨ, ਮੈਨੂੰ ਨਹੀਂ ਕਰਦੇ ਉਹ ਪੰਜ ਮਿੰਟ ਕਦੋਂ ਪੱਚੀਆਂ ਮਿੰਟਾਂ 'ਚ ਬਦਲ ਗਏ। ਮੈਂ ਕਿਹਾ ਯਾਰ ਕਿੰਨੀ ਛੇਤੀ ਟਾਈਮ ਲੰਘ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਉੱਠ ਤਾਂ ਪੈਣਾ ਹੀ ਆ।
ਹੂੰ
ਮੈਂ ਨਾ ਫੋਨ ਰੱਖ ਕੇ ਨਾ ਜਦੋਂ ਸੌਣ ਦੀ ਕੋਸ਼ਿਸ਼ ਕੀਤੀ ਨਾ, ਮੈਨੂੰ ਨੀਂਦ ਨਹੀਂ ਆਈ। ਮੈਂ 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 ਉਹੀ ਦੱਸਦਾ ਨਾ, ਅਤੇ ਉਦੋਂ ਮੇਰੀਆਂ ਨਾ ਕਲਾਸਿਸ ਚੱਲਦੀਆਂ ਸੀਗੀਆਂ ਨਾਲ ਮਾਰਸ਼ਲ ਆਰਟ ਦੀਆਂ, ਅਤੇ ਮੈਂ ਸਵੇਰੇ ਐਕਸਰਸਾਈਜ਼ ਮਾਰਸ਼ਲ, ਮੈਂ ਬਹੁਤ ਜ਼ਿਆਦਾ ਟਾਇਟ ਸੀਗਾ, ਬਹੁਤ ਜ਼ਿਆਦਾ।
ਦਿਮਾਗ 'ਚ ਉਹੀ ਘੁੰਮਦਾ ਰਹਿੰਦਾ।
ਮੇਰੀ ਸੱਚੀ ਦੱਸਾਂ ਤਾਂ ਮੇਰੀ ਸਾਰੀ ਬੋਡੀ ਸੌਂ ਗਈ, ਮੇਰਾ ਦਿਮਾਗ ਨਹੀਂ ਸੁੱਤਾ। ਦਿਮਾਗ ਦੇ ਘੋੜੇ ਭੱਜਣੇ ਸ਼ੁਰੂ ਹੋਏ ਅਤੇ ਮੈਂ ਸਵੇਰੇ ਉੱਠਿਆ ਅਤੇ ਜਿੰਨੀ ਮੇਰੀ ਐਨਰਜੀ ਹੁੰਦੀ, ਮੈਂ ਉਹ ਐਨਰਜੀ 'ਚ ਉੱਠ ਹੀ ਨਹੀਂ ਪਾਇਆ।
ਹੂੰ
ਮੈਂ ਕਿਹਾ ਯਾਰ ਇਹ ਹੋ ਕੀ ਗਿਆ। ਮੈਂ ਆਪਣੇ ਆਪ ਨੂੰ ਆਪਣੇ ਲਾਈਕ ਇਸ਼ਨਾਨ ਕੀਤਾ ਅਤੇ ਮੈਂ ਮਹਾਰਾਜ ਦਾ ਨਾਂ ਲੈ ਕੇ, ਵਾਹਿਗੁਰੂ ਦਾ ਨਾਂ ਲੈ ਕੇ, ਅਤੇ ਮੈਂ ਬ੍ਰੇਕਫਾਸਟ ਬਣਾ ਕੇ ਮੈਂ ਜਿੰਮ ਤੁਰ ਗਿਆ। ਮੈਂ ਨਾ ਗੱਡੀ 'ਚ ਸੋਚੀ ਜਾਵਾਂ ਸੋਚੀ ਜਾਵਾਂ, ਮੈਂ ਕਿਹਾ ਯਾਰ ਕੁਛ ਤਾਂ ਮੈਂ ਗਲਤ ਕੀਤਾ ਵਾ, ਕੁਛ ਗਲਤ ਮੇਰਾ ਫੂਡ ਖਾਧਾ ਗਿਆ ਹੋਊਗਾ। ਫਿਰ ਮੈਂ ਜਦੋਂ ਪਹੁੰਚਿਆ ਤਾਂ ਮੈਂ ਕਿਹਾ ਯਾਰ ਮੈਂ ਰਾਤ ਆਹ ਚੀਜ਼ ਕੀਤੀ ਆ। ਹੁਣ ਉਹਦਾ ਰੀਜ਼ਨ ਇਹ ਸੀਗਾ ਵੀ ਉਹ ਐਨਰਜੀਜ਼ ਨੇ ਕਿਤਿਓਂ ਮੈਨੂੰ ਕਿਸੇ ਰੀਲ 'ਚੋਂ ਪੋਜ਼ੀਟਿਵ ਮਿਲ ਗਈ, ਮੋਸਟਲੀ ਨੈਗੇਟਿਵ ਸੀਗੀਆਂ, ਕੋਈ ਲਾਊਡ ਸੀਗੀ, ਕੋਈ ਅਲੱਗ ਸੀ, ਕੋਈ ਮੇਰੀ ਵਾਈਬ ਦੀ ਨਹੀਂ ਸੀਗੀ।
ਐਨਰਜੀ। ਹੂੰ। ਹਾਂ, ਨੈਗੇਟਿਵ।
ਉਹ ਅਲੱਗ ਅਲੱਗ ਵਾਈਬਸ ਮੇਰੇ ਦਿਮਾਗ 'ਚ ਆ ਗਈਆਂ। ਫਰਕ ਪੈਂਦਾ ਇਹਨਾਂ ਚੀਜ਼ਾਂ ਦਾ,
ਫਰਕ ਪੈਂਦਾ, ਬਿਲਕੁਲ
ਹੂੰ
ਫਰਕ ਪੈਂਦਾ ਇਹਨਾਂ ਚੀਜ਼ਾਂ ਦਾ।
ਬਿਲਕੁਲ।
ਮੈਂ ਕਿਹਾ ਯਾਰ ਅੱਛਾ ਇੰਨੀ ਚੀਜ਼, ਸੋਰੀ, ਇੰਨੀ ਚੀਜ਼ ਦੀ ਵਜ੍ਹਾ ਨਾਲ ਵੀ ਮੇਰਾ ਇੱਕ ਮਤਲਬ ਮੇਰੀ ਰਾਤ ਹੀ ਖਰਾਬ ਹੋ ਗਈ, ਹੈ ਨਾ।
ਬਿਲਕੁਲ ਸਹੀ।
ਫਿਰ ਮੈਂ ਉਹ ਚੀਜ਼ ਤੋਂ ਹਿਸਾਬ ਲਾਇਆ ਵੀ ਯਾਰ ਨਹੀਂ, ਇਹ ਲੋਕ ਨੈਗੇਟਿਵ ਤਾਂ ਹੋ ਗਏ ਨੇ, ਲੋਕਾਂ 'ਤੇ ਐਨਰਜੀਜ਼ ਕੰਮ ਕਰ ਰਹੀਆਂ ਨੇ, ਲੋਕ ਆਪਣੇ ਸੈਂਸਿਸ 'ਚ ਹੈ ਨਹੀਂ। ਤੁਸੀਂ ਪੋਜ਼ੀਟਿਵ ਚੀਜ਼ ਪਾ ਲਓ ਹੰਡਰਡ ਪਰਸੈਂਟ, ਨੜਿਨਵੇਂ ਪਰਸੈਂਟ ਤੁਹਾਨੂੰ ਲੋਕ ਐਪਰੀਸ਼ੀਏਟ ਵੀ ਕਰਦੇ, ਇੱਕ ਪਰਸੈਂਟ ਕਿਤੇ ਕਿਤੇ ਹੋਣਗੇ ਜਿਨ੍ਹਾਂ ਨੇ ਕੁਛ ਨਾ ਕੁਛ ਤੁਹਾਨੂੰ ਉੱਦਾਂ ਦਾ ਕਹਿ ਦੇਣਾ।
ਹੈ ਨਾ, ਇੱਦਾਂ ਦਾ ਚੀਜ਼ਾਂ।
ਬਿਲਕੁਲ ਸਹੀ ਗੱਲ ਹੈ।
ਉਹ ਰੀਜ਼ਨ ਇਹ ਆ ਵੀ ਲੋਕੀ ਹੁਣ ਲੇਜ਼ੀ ਹੋ ਕੇ ਉਹਨਾਂ ਚੀਜ਼ਾਂ 'ਤੇ ਕੰਮ ਕਰਨ ਡਏ ਨੇ, ਉਹ ਜ਼ਿਆਦਾ ਇਹੋ ਜਿਹੀਆਂ ਐਨਰਜੀਆਂ ਦੇ ਘੇਰੇ 'ਚ ਨੇ, ਤਾਂ ਕਰਕੇ ਉਹ ਵੱਧ ਅੱਜ ਅੱਜ ਕੱਲ੍ਹ ਇਹ ਚੀਜ਼ਾਂ ਖਰਾਬ ਹੋਣ ਡਈਆਂ।
ਹਾਂਜੀ, ਅਤੇ ਮੈਂ ਆਖਰ 'ਚ ਨਾ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਹਾਂ ਵੀ ਇੱਕ ਕੁੜੀ ਨੂੰ ਨਾ ਅੱਗੇ ਆਉਣ ਲਈ ਕਾਫੀ ਚੈਲੰਜਸ ਫੇਸ ਕਰਨੇ ਪੈਂਦੇ, ਤੁਹਾਡੀ ਫੈਮਿਲੀ ਸਪੋਰਟ ਕਰਦੀ ਹੈ?
ਮੇਰੀ ਹਾਂਜੀ, ਮੇਰੀ ਫੈਮਿਲੀ ਨੂੰ ਸ਼ੁਰੂ ਤੋਂ ਹੀ ਸਪੋਰਟ ਕੀਤਾ। ਬੇਸਿਕਲੀ ਜਦੋਂ ਮੇਰੀ ਥੀਏਟਰ ਦੀ ਜਰਨੀ ਸ਼ੁਰੂ ਹੋਈ ਸੀਗੀ ਤਾਂ ਮੈਂ ਇਕੱਲੀ ਕੁੜੀ ਸੀ ਸਾਰੀ ਟੀਮ 'ਚ, ਠੀਕ ਹੈ।
ਸਾਈਡ ਠੀਕ ਹੈ।
ਐਂਡ ਉਹਨਾਂ ਨੂੰ ਪਤਾ ਸੀ, ਸਾਰੀ ਮਤਲਬ ਮੇਰੀ ਫੈਮਿਲੀ ਮੇਰੀ ਪੂਰੀ ਟੀਮ ਨੂੰ ਜਾਣਦੇ ਸੀ ਐਂਡ ਪਤਾ ਕਿ ਬਈ ਫੈਮਿਲੀ ਵਾਲਾ ਮਾਹੌਲ ਸੀਗਾ। ਸੋ ਮੈਨੂੰ ਕਦੇ ਵੀ ਉਹ ਚੀਜ਼ ਮੇਰੀ ਫੈਮਿਲੀ ਵੱਲੋਂ ਮਹਿਸੂਸ ਨਹੀਂ। ਐਂਡ ਇਹ ਚੀਜ਼ ਦਾ ਮੈਂ ਵੀ ਬਹੁਤ ਧਿਆਨ ਰੱਖਿਆ। ਮੈਂ ਜਿਹੜੇ ਜਿਹੜੇ ਵੀ ਹੁਣ ਤੱਕ ਕਰੈਕਟਰ ਕੀਤੇ ਆ ਐਂਡ ਇਨ ਫਿਊਚਰ ਕਰੂੰਗੀ, ਮੈਂ ਇਹ ਚੀਜ਼ ਹਮੇਸ਼ਾ ਧਿਆਨ 'ਚ ਰੱਖਦੀ ਹਾਂ ਕਿ ਮੇਰੇ ਜਿਹੜਾ ਵੀ ਮੈਂ ਕੰਮ ਕੀਤਾ ਮੇਰੀ ਪੂਰੀ ਫੈਮਿਲੀ ਦੇਖ ਸਕੇ ਐਂਡ ਪ੍ਰਾਊਡ ਨਾਲ ਦੇਖ ਸਕੇ।
ਦੇਖਦੀ। ਬਿਲਕੁਲ ਜੀ।
ਹੂੰ, ਸੋਹਣੀ ਗੱਲ ਆ।
ਐਂਡ ਮੈਂ ਇਹ ਚੀਜ਼ ਮਤਲਬ ਇਹ ਚੀਜ਼ ਨਾਲ ਕਦੇ ਵੀ ਕੰਪਰੋਮਾਈਜ਼ ਨਹੀਂ ਕਰੂੰਗੀ। ਸੋ I think ਜੇ ਕੁੜੀ ਕੁੜੀਆਂ ਵੀ ਮਤਲਬ ਜੇ ਇਹ ਚੀਜ਼ ਦਾ ਧਿਆਨ ਰੱਖਣ, I think ਜੇ ਕੁੜੀਆਂ 'ਤੇ ਇਹ ਜ਼ਿਆਦਾ ਰਿਸਟ੍ਰਿਕਸ਼ਨਸ ਲੱਗੀਆਂ ਨੇ ਨਾ, ਕਹਿੰਦੇ ਨੇ ਕਿ ਹਾਂ ਵੀ ਇੰਡਸਟਰੀ ਸਿਕਿਉਰ ਨਹੀਂ ਹੈਗੀ, I think ਕੁੜੀਆਂ ਨੂੰ ਵੀ ਥੋੜ੍ਹਾ ਮੈਂਟਲੀ ਪ੍ਰਿਪੇਅਰ ਹੋ ਕੇ ਰਹਿਣਾ ਚਾਹੀਦਾ ਕਿ ਆਪਦੀਆਂ ਬਾਊਂਡਰੀਜ਼ ਸੈੱਟ ਕਰਨੀਆਂ ਬਹੁਤ ਜ਼ਰੂਰੀ ਨੇ ਕਿ ਤੁਸੀਂ ਇਹ ਕਰਨਾ ਇੰਡਸਟਰੀ 'ਚ ਕੰਮ ਕਰਨਾ।
ਮੈਂਟਲੀ ਪ੍ਰਿਪੇਅਰ ਰਹਿਣਾ ਜੀ, ਬਿਲਕੁਲ ਜੀ।
ਮੈਨੂੰ ਬਹੁਤ ਲੋਕਾਂ ਨੇ ਇਹ ਚੀਜ਼ ਕਹੀ ਆ। ਕਈ ਵਾਰ ਇਹ ਹੁੰਦਾ, ਮੈਂ ਪਹਿਲਾਂ ਕਲੀਅਰ ਕਰ ਦਿੰਦੀ ਹਾਂ ਕਿ ਮੈਂ ਇੱਦਾਂ ਦੇ ਸੀਨ ਨਹੀਂ ਕਰਨੇ, ਮੈਂ ਇੱਦਾਂ ਦੇ ਕੱਪੜੇ ਨਹੀਂ ਵੀਅਰ ਕਰਨੇ। ਸੋ ਮੈਂ ਅੱਛਾ ਫਿਰ ਤੋਂ ਇੰਡਸਟਰੀ 'ਚ ਤੁਹਾਡਾ ਕੀ ਫਾਇਦਾ ਕੀ ਹੈ, ਤੁਸੀਂ ਛੱਡ ਹੀ ਦਿਓ ਇੰਡਸਟਰੀ।
ਹੂੰ,
ਮੈਨੂੰ ਕਈ ਲੋਕਾਂ ਨੇ ਇਹ ਵੀ ਕਿਹਾ ਹੋਇਆ। ਐਂਡ ਮੈਨੂੰ ਆਏਂ ਹੁੰਦਾ, ਮੈਂ ਕਿਹਾ ਸੀਰੀਅਸਲੀ, ਮਤਲਬ ਜੇ ਮੈਂ ਇੱਦਾਂ ਦੇ ਕੱਪੜੇ ਨਹੀਂ ਪਾਉਂਗੀ, ਜੇ ਮੈਂ ਇੱਦਾਂ ਦਾ ਸੀਨ ਨਹੀਂ ਕਰੂੰਗੀ, ਤਾਂ ਮਤਲਬ ਮੈਨੂੰ ਇੰਡਸਟਰੀ ਛੱਡ ਦੇਣੀ ਚਾਹੀਦੀ ਆ।
ਹੂੰ ਇੰਡਸਟ ਛੱਡ ਦੇਣ।
ਮਤਲਬ ਸਿਰਫ ਮਤਲਬ ਇਹੋ ਜਿਹਾ ਕੰਟੈਂਟ ਹੀ ਰਹਿ ਗਿਆ ਇੰਡਸਟਰੀ 'ਚ, ਕੋਈ ਵਧੀਆ ਕੰਟੈਂਟ ਨਹੀਂ ਹੈਗਾ।
ਹੂੰ।
ਸੋ ਮੈਂ ਇਹੋ ਜਿਹੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗੀ, ਆਪਦੀ ਜਿਹੜੀ ਸਲਾਹ ਹੈ ਨਾ ਆਪਦੀ ਜੇਬ 'ਚ ਰੱਖੋ ਪਲੀਜ਼।
ਅਤੇ ਇੱਕ ਆਖਰ 'ਚ ਨਾ ਮੈਂ ਤੁਹਾਡੇ ਤੋਂ ਇੱਕ ਮੈਸੇਜ ਲੈਣਾ ਚਾਹੁੰਦੀ ਹਾਂ ਕਿ ਵੈਬ ਸੀਰੀਜ਼ ਰਿਲੀਜ਼ ਹੋ ਗਈ ਹੈ, ਹੈ ਨਾ, ਕੀ ਮੈਸੇਜ ਦੇਣਾ ਚਾਹੋਗੇ ਆਡੀਅੰਸ ਨੂੰ?
ਆਡੀਅੰਸ ਨੂੰ ਇਹੀ ਮੈਸੇਜ ਹੈ ਕਿ ਜਿਵੇਂ ਮੈਂ ਗੱਲ ਕੀਤੀ ਕਿ ਪੂਰੇ ਪਰਿਵਾਰ ਨਾਲ ਬੈਠ ਕੇ ਦੇਖਣ ਵਾਲੀ ਸੀਰੀਜ਼ ਹੈ, ਬਹੁਤ ਸੋਹਣਾ ਕੰਟੈਂਟ ਹੈ, ਬਹੁਤ ਸੋਹਣਾ ਲਿਖਿਆ ਹੈ, ਬਹੁਤ ਸੋਹਣਾ ਡਾਇਰੈਕਟ ਕੀਤਾ ਗਿਆ ਐਂਡ ਸਾਰੇ ਆਰਟਿਸਟਾਂ ਨੇ ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣਾ। ਐਂਡ ਹਾਂ ਨਹੀਂ ਸੀਰੀਅਸਲੀ ਇਹਨਾਂ ਨੇ ਕਰਮ ਸਿੰਘ ਜੀ ਨੇ ਕਿਆ ਕਮਾਲ ਕੀਤੀ ਹੈ ਫਿਲਮ,
ਸਾਡੀ ਤਾਰੀਫ ਹੋਈ। ਅੱਛਾ, ਚਲੋ, ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ
ਸਰ, ਤੁਹਾਡੇ ਵੱਲੋਂ ਕੋਈ ਮੈਸੇਜ?
ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ।
ਹੈ ਨਾ। ਚਲੋ, ਇਹੀ ਚੀਜ਼ ਹੈ ਕਿ ਫੁੱਲ ਇੰਟਰਟੇਨਿੰਗ ਆ ਅਤੇ ਤੁਸੀਂ ਆਪਣੇ ਪਰਿਵਾਰ ਨਾਲ ਵੇਖ ਸਕਦੇ ਹੋ। ਘੱਟ ਬਣਦੀਆਂ ਨੇ ਇੱਦਾਂ ਦੀਆਂ ਚੀਜ਼ਾਂ ਅਤੇ ਤਾਂ ਕਰਕੇ ਥੋੜ੍ਹਾ ਰਿਸਕ ਤਾਂ ਜ਼ਰੂਰ ਲਿਆ ਵਾ, ਪਰ ਰਿਸਕ ਇਸ 'ਚ ਕੋਨਫੀਡੈਂਸ 'ਚ ਲਿਆ ਕਿ ਤੁਹਾਨੂੰ ਪਸੰਦ ਜ਼ਰੂਰ ਆਊਗੀ।
ਹੂੰ
chaupal 'ਤੇ ਰਿਲੀਜ਼ ਹੋ ਚੁੱਕੀ ਹੈ, ਹੋਰ ਵੀ ਬੜਾ ਘੈਂਟ ਘੈਂਟ ਕੰਟੈਂਟ chaupal 'ਤੇ ਪਿਆ ਅਤੇ ਅਸੀਂ ਹੈ ਨਾ ਪਿਆ ਵੀ ਆਲਰੇਡੀ ਹੈ ਨਾ, ਮੈਂ ਦੇਖਦਾ ਅਤੇ ਸਾਡੀ ਜਿਵੇਂ ਕਹਿੰਦੇ ਨਾ ਆਪਣੇ ਪੁੱਤ 'ਤੇ ਮਾਣ ਹੁੰਦਾ, ਸਾਨੂੰ ਇਸ ਪ੍ਰੋਜੈਕਟ 'ਤੇ ਮਾਣ ਹੈ ਕਿ ਤੁਸੀਂ ਇੱਕ ਵਾਰੀ ਸ਼ੁਰੂ ਕਰ ਲਓ, ਖਤਮ ਕਰਕੇ ਉੱਠੋਗੇ, ਇਹਦੀ ਗਰੰਟੀ ਮੇਰੀ ਆ।
ਔਨ the ਵੇ ਹੈ। ਹਾਂ, ਪਿਆ ਵੀ ਹੈ। ਹਾਂ।
ਇਹੋ ਜਿਹਾ ਕੋਈ ਚੱਕਰ ਨਹੀਂ, ਤੁਹਾਡੇ ਨਾਲ ਕੋਈ ਧੋਖਾ ਨਹੀਂ ਹੈ ਗੱਲਾਂ ਬਾਤਾਂ ਨਾਲ।
ਇੱਕ ਵਾਰੀ ਜ਼ਰੂਰ ਦੇਖਿਓ। ਮਿਹਨਤ ਲੱਗੀ, ਹਰ ਇੱਕ ਪ੍ਰੋਜੈਕਟ 'ਤੇ ਮਿਹਨਤ ਕੀਤੀ, ਉੱਦਾਂ ਵੀ ਅਸੀਂ ਵੀ ਮਿਹਨਤ ਕੀਤੀ ਹੈ ਸੱਚੇ ਦਿਲੋਂ। ਅਤੇ ਬਾਕੀ ਦੱਸਿਓ ਜ਼ਰੂਰ ਜੇ ਤੁਹਾਨੂੰ ਕਿਤੇ ਵੀ ਲੱਗੂਗਾ ਨਾ। ਮੈਨੂੰ ਲੱਗਦਾ ਕਿ ਇੱਦਾਂ ਦਾ ਵੈਸੇ ਲੋੜ ਪੈਣੀ ਹੈ, ਕਿਉਂਕਿ ਤੁਸੀਂ ਟ੍ਰੇਲਰ ਦੇਖਿਆ ਹੈ ਨਾ ਆਲਰੇਡੀ, ਅਤੇ ਟ੍ਰੇਲਰ ਦੇਖ ਲਓ।
ਨਹੀਂ ਆਊਗਾ। ਜ਼ਰੂਰ ਜੀ।
ਮੈਂ ਕਹਿੰਦਾ ਕਿ ਤੁਸੀਂ ਟ੍ਰੇਲਰ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਕਿਸ ਲੈਵਲ ਦੀ ਚੀਜ਼ ਆ।
ਆਪੇ chaupal 'ਤੇ ਪਹੁੰਚ ਜਾਣਾ ਐਂਡ ਤੁਸੀਂ ਪਹਿਲਾ ਐਪੀਸੋਡ ਸਟਾਰਟ ਕਰੋਗੇ ਨਾ, ਸੀਰੀਜ਼ ਖਤਮ ਕਰਕੇ ਹੀ ਉੱਠੋਗੇ।
ਹਾਂ, ਪੱਕਾ, ਇਸ ਚੀਜ਼ ਦੀ ਗਾਰੰਟੀ ਸਾਡੀ ਹੈ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you so
Thank you so much.
Thank you ਜੀ।
much.
ਅਸੀਂ ਗੱਲਬਾਤ ਤਾਂ ਇਕੱਠੇ ਕਰੀ ਹੈ ਇਹਨਾਂ ਨਾਲ, ਪਰ ਇਹਨਾਂ ਦਾ ਕਿਰਦਾਰ ਕਿਵੇਂ ਦਾ ਹੈ ਤੇ ਕਿਹੜਾ ਕਿਰਦਾਰ ਨਿਭਾ ਰਹੇ ਨੇ, ਉਹ ਤੁਹਾਨੂੰ ਵੈਬ ਸੀਰੀਜ਼ 'ਚ ਦੇਖਣ ਨੂੰ ਮਿਲੂਗਾ। ਵੈਬ ਸੀਰੀਜ਼ ਰਿਲੀਜ਼ ਹੋ ਚੁੱਕੀ ਹੈ, ਜ਼ਰੂਰ ਪਿਆਰ ਦਿਓ ਤੇ ਜ਼ਰੂਰ ਦੇਖੋ ਜੀ।